ਹਾਂਜੀ ਹਾਂਜੀ ਆਯੂਸ਼ ਵਿਭਾਗ ਵੱਲੋਂ ਇਹ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਜਿਸ ਦੇ ਵਿੱਚ ਅਸੀਂ ਆਯੂਸ਼ ਵਿਭਾਗ ਅਤੇ ਆਯੁਰਵੈਦ ਵਿਭਾਗ ਅਤੇ ਹੋਮੋਪੈਥਿਕ ਵਿਭਾਗ ਨੇ ਮਿਲ ਕੇ ਜੁਆਇੰਟ ਕੈਂਪ ਲਗਾਏ ਨੇ ਜਿਹੜੇ ਕਿ ਇੱਕ ਡਿਸਟ੍ਰਿਕਟ ਦੇ ਵਿੱਚ 15 ਲਗਾਏ ਜਾਣੇ ਨੇ ਤੇ ਅੱਜ ਸਾਡਾ ਨੋਵਾ ਕੈਂਪ ਸੀ ਜਿਹੜਾ ਅਸੀਂ ਕੇਂਦਰੀ ਗੁਰਦੁਆਰਾ ਸਿੰਘ ਸਾਬਾ ਸਾਹਿਬ ਵਿਖੇ ਜਿਹੜਾ ਰਾਜਪੁਰਾ ਟਾਊਨ ਦੇ ਵਿੱਚ ਪੈਂਦਾ ਹੈ ਉੱਥੇ ਅੱਜ ਲਗਾਇਆ ਸੀ 9 ਤੋਂ 4 ਵਜੇ ਤੱਕ ਸਵੇਰੇ 9 ਤੋਂ 4 ਵਜੇ ਤੱਕ ਰੋਪੜ ਜਿਹੜੇ ਕਿ ਹੈ ਹਾਂਜੀ ਇੱਥੇ ਇਹ ਵੀ ਕੈਂਪ ਵਿੱਚ ਦੋ ਆਯੁਰਵੈਦਿਕ ਡਾਕਟਰ ਸੀਗੇ ਤੇ ਦੋ ਹੀ ਹੋਮੋਪੈਥਿਕ ਸਾਬਾਨਾਂ ਨੂੰ ਬੁਲਾਇਆ ਗਿਆ ਸੀ ਆਯੁਰਵੈਦਿਕ ਡਾਕਟਰ ਚ ਇੱਕ ਤਾਂ ਮੈ ਹੀ ਸੀ ਡਾਕਟਰ ਪੂਜਾ अरोड़ा ਤੇ ਇੱਕ ਮੇਰੇ ਨਾਲ ਡਾਕਟਰ ਸਾਹਿਬ ਸੀਗੇ ਡਾਕਟਰ ਅਮਨਦੀਪ ਸਿੰਘ ਜਿਹੜੇ ਕਿ ਸਰਕਾਰੀ ਆਯੁਰਵੈਦਿਕ ਡਿਸਪੈਂਸਰੀ ਨਹੇੜਾ ਵਿਖੇ ਆਪਣੀ ਜੌਬ ਨਿਭਾ ਰਹੇ ਹਨ ਤੇ ਮੇਰੇ ਨਾਲ ਸੀਗੇ ਡਾਕਟਰ ਰਵਿੰਦਰ ਕੌਰ ਜਿਹੜੇ ਕਿ ਪੀਐਸਸੀ ਕਾਲੋ ਮਾਜਰਾ ਵਿਖੇ ਹੋਮੋਪੈਥਿਕ ਮੈਡੀਕਲ ਅਫਸਰ ਨੇ ਤੇ ਨਾਲ ਹੀ ਸਾਡੇ ਸਹਿਯੋਗ ਦੇ ਰਹੇ ਸੀ ਡਾਕਟਰ ਸ਼ੀਤਲ ਚੌਧਰੀ ਜਿਹੜੇ ਕਿ ਹੋਮੋਪੈਥਿਕ ਡਾਕਟਰ ਨੇ ਮਾਤਾ ਵਿਸ਼ਾਲਾ ਹਸਪੀਟਲ ਪਟਿਆਲਾ ਤੋਂ ਸਾਡੇ ਕੋਲ ਹੁਣ ਤੱਕ ਦੀ ਜਿਹੜੀ ਅਕਾਊਂਟਿੰਗ ਹੈ ਤੇ ਹਾਲੇ ਵੀ ਸਾਡੇ ਕੈਂਪ ਚ ਅੱਧਾ ਘੰਟਾ ਰਹਿੰਦਾ ਹੈ ਤੇ ਸਾਡੇ ਕੋਲ ਆਲਮੋਸਟ 436 ਮਰੀਜ਼ ਜਿਹੜੇ ਆਉਂ ਕਾਊਂਟ ਹੋ ਚੁੱਕੇ ਆ ਦੋਨੋਂ ਆ ਦੇ ਸਾਂਝੇ ਦੱਸ ਰਹੀਆਂ ਮੈਂ ਤੁਹਾਨੂੰ ਜੇ ਤੁਸੀਂ ਅਲੱਗ-ਅਲੱਗ ਕਾਊਂਟ ਲੈਣਾ ਚਾਹੋ ਤਾਂ 222 ਦੇ ਕਰੀਬ ਆਯੁਰਵੇਦ ਦੇ ਮਰੀਜ਼ ਹੋ ਚੁੱਕੇ ਨੇ ਜਿਹੜਾ ਆਯੁਰਵੈਦਿਕ ਵਿਭਾਗ ਨੇ ਜਿੰਨਾਂ ਨੂੰ ਡੀਲ ਕੀਤਾ ਤੇ 214 ਹੋਮੋਪੈਥਿਕ ਵਿਭਾਗ ਦੇ ਮਰੀਜ਼ ਹੋ ਚੁੱਕੇ ਨੇ ਜਿਨ੍ਹਾਂ ਨੂੰ ਦਵਾਈਆਂ ਦਾ ਲਾਭ ਮਿਲਿਆ ਹਾਂਜੀ ਇਹਦੇ ਵਿੱਚ ਸਰਕਾਰ ਵੱਲੋਂ ਇੱਕ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ ਸੀ ਕਿ ਸਾਨੂੰ ਵਕਫਤ ਬਿਮਾਰੀਆਂ ਦੀ ਉਹਨਾਂ ਨੇ ਜਿੰਨਾ ਸੰਭਵ ਹੋ ਸਕਿਆ ਹਰ ਡਿਸਪੈਂਸਰੀ ਨੂੰ ਔਰ ਹਰ ਪੀਐਸਸੀ ਨੂੰ ਵਧੀਆ ਸਪਲਾਈ ਕੀਤੀ ਸੀ ਜਿਦੇ ਵਿੱਚ ਅਸੀਂ ਅੱਜ ਦੇਖੇ ਨੇ ਸਭ ਤੋਂ ਜ਼ਿਆਦਾ ਜਿਨ੍ਹਾਂ ਨੂੰ ਜੋੜਾਂ 'ਚ ਦਰਦ ਰਹਿੰਦਾ ਹੈ, ਇਸਤਰੀ ਰੋਗਾਂ ਦੀ ਜਿਨ੍ਹਾਂ ਨੂੰ ਪ੍ਰੋਬਲਮ ਰਹਿੰਦੀ ਹੈ, ਪੇਟ ਦੇ ਵਿਕਾਰ ਰਹਿੰਦੇ ਹਨ, ਮੌਸਮੀ ਬੁਖਾਰ, ਖਾਂਸੀ, ਜ਼ੁਕਾਮ, ਨਜ਼ਲਾ ਤੇ ਉਸ ਦੇ ਨਾਲ ਹੀ ਸਾਡੇ ਕੋਲ ਕੁਝ ਚਮੜੀ ਦੇ ਰੋਗਾਂ ਦੀਆਂ ਵੀ ਮੈਡੀਸਿਨਸ ਉਪਲਬਧ ਸੀਗੀਆਂ। ਆਈ ਡ੍ਰੌਪਸ ਵੀ ਅਸੀਂ ਲੋੜਵੰਦ ਮਰੀਜ਼ਾਂ ਨੂੰ ਵੰਡੇ ਆ। ਕੀ ਕਹਿਣਾ ਚਾਹੁੰਦੇ ਹੋ ਅੱਜ? ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਗੁਰਦੁਆਰਾ ਸਾਹਿਬਾਨ ਜਿੰਨੇ ਵੀ ਪਰਮੰਦਰ ਕਮੇਟੀ ਹੈ ਜਿਹੜੇ ਕੰਮ ਸਾਹਿਬ ਨੇ ਇਹਨਾਂ ਦੇ ਪ੍ਰਧਾਨ ਔਰ ਇਹਨਾਂ ਦੇ ਸਮੂਹ ਪ੍ਰਬੰਧਨ ਕਮੇਟੀ ਦੇ ਮੈਂਬਰ ਅਸੀਂ ਉਹਨਾਂ ਦਾ ਤਹੇ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਆ ਕਿ ਉਹਨਾਂ ਨੇ ਇੱਥੇ ਸਾਨੂੰ ਸਥਾਨ ਦਿੱਤਾ ਕੈਂਪ ਵਾਸਤੇ ਕਿਉਂਕਿ ਇੱਥੇ ਸਾਨੂੰ ਬਹੁਤ ਹੀ ਅੱਛਾ ਇੱਕ ਤਾਂ ਕਰਾਊਡ ਮਿਲਿਆ ਜਿਨ੍ਹਾਂ ਨੂੰ ਅਸੀਂ ਲਾਭ ਅਨੁਵਿਤ ਕਰਨਾ ਚਾਹੁੰਦੇ ਸੀਗੇ ਸਾਡਾ ਉਹ ਹੱਲ ਹੋਇਆ ਦੂਸਰਾ ਸਭ ਤੋਂ ਵੱਡਾ ਅਸੀਂ ਥੈਂਕਸ ਕਰਦੇ ਆ ਆਪਣੇ ਡਿਪਾਰਟਮੈਂਟ ਆਯੂਸ਼ ਵਿਭਾਗ ਦਾ ਡੀਸੀ ਸਾਹਿਬਾਨ ਦਾ ਦੇ ਨਾਲ ਹੀ ਨਾਲ ਸਾਡੇ ਜਿਹੜੇ ਡਾਇਰੈਕਟਰ ਆਯੁਰਵੈਦਿਕਾ ਪੰਜਾਬ ਨੇ ਡਾਕਟਰ ਰਵੀ ਕੁਮਾਰ ਡੂਮਰਾ ਜੀ ਦਾ ਸਾਡੇ ਜ਼ਿਲ੍ਹਾ ਆਯੁਰਵੈਦਿਕ ਤੇ ਯੂਨਾਨੀ ਅਫਸਰ ਪਟਿਆਲਾ ਡਾਕਟਰ ਮੋਹਨ ਕੌਸ਼ਲ ਜੀ ਦਾ ਅਤੇ ਨਾਲ ਹੀ ਜ਼ਿਲ੍ਹਾ ਹੋਮੋਪੈਥਿਕ ਅਫਸਰ ਡਾਕਟਰ ਅਜੀਵ ਜਿੰਦਿਆ ਜੀ ਦਾ ਜਿਨ੍ਹਾਂ ਦੇ ਸਹਿਯੋਗ ਨਾਲ ਸਾਡੀਆਂ ਇਥੇ ਡਿਊਟੀਆਂ ਲੱਗੀਆਂ ਨੇ ਤੇ ਅਸੀਂ ਆਲਮੋਸਟ ਮੈਂ ਤੁਹਾਨੂੰ ਦੱਸਿਆ ਹੈ ਕਿ 436 ਮਰੀਜ਼ਾਂ ਨੂੰ ਅਸੀਂ ਹੁਣ ਤੱਕ ਲਾਭਾਂਨ ਦਿੱਿਤ ਕੀਤਾ ਹੈ ਇਹੋ ਜਿਹੇ ਉਪਰਾਲੇ ਹੁੰਦੇ ਰਹਿਣਗੇ ਤਾਂ ਜਿਹੜੀ ਆਯੁਰਵੈਦਿਕ ਪੈਥੀ ਹੈ ਹੋਮੋਪੈਥੀ ਹੈ ਇਹ ਲੋਕਾਂ ਦੇ ਘਰਾਂ ਘਰਾਂ ਤੱਕ ਪਹੁੰਚੇਗੀ ਇਹ ਇੱਕ ਅਵੇਅਰਨੈਸ ਕੈਂ ਆਪਣੀ ਡਿਜ਼ੀਜ਼ ਨੂੰ ਖੁਦ ਜਾਣ ਲਈਏ ਆਪਣੀ ਪ੍ਰਕਿਰਤੀ ਨੂੰ ਜਾਣ ਲਈਏ ਤਾਂ ਆਪਾਂ ਅਗਰ ਉਹਦੇ ਤੇ ਕੰਮ ਨੂੰ ਕਰਨਾ ਸ਼ੁਰੂ ਕਰ ਦਵਾਂਗੇ ਤਾਂ ਹੋ ਸਕਦਾ ਹੈ ਕਿ ਅਸੀਂ ਰੋਗੀ ਹੋਈਏ ਨਾ ਤੇ ਜੇ ਰੋਗੀ ਹੋ ਵੀ ਜਾਈਏ ਤਾਂ ਆਪਾਂ ਬਹੁਤ ਜਲਦੀ ਹੀ ਉਸ ਚੀਜ਼ ਤੋਂ ਬਾਹਰ ਆ ਜਾਵਾਂਗੇ। ਜੀ ਸਰਕਾਰ ਨੂੰ ਬੜਾਈ ਮੁਸ਼ਕਿਲ ਪਰ ਆਮਨੇ ਪਰ ਪਿਆਰ ਦੇ ਦੱਸਾਂਗਾ ਕੰਮ

ਲਗਦਾ ਕਰ ਰਹੇ ਕਿ ਉਹਨਾਂ ਨਾਲ ਲਗਦੇ ਕਰ ਰਹੇ ਨੇ ਕਿਹਨੇ ਕਿੰਨੇ ਤੋਂ ਕਿੰਨੇ ਦਾ ਆਇਆ ਸੀ ਕੈਂਪ ਜੀ ਇਹ ਕੈਂਪ ਜੀ ਇਸ ਮੇਰੇ ਨੋਟਿਸ ਤੇ ਰਹਿ ਗਿਆ ਸ਼ਾਮ ਦੇ 4 ਵਜੇ ਤੱਕ ਰਹਿ ਗਿਆ ਪਰ ਸ਼ਾਮ ਦੇ ਲਾਇਆ ਗਿਆ ਜਿਸਕੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਤੇ ਲੋਡ ਰੰਗ ਕੋਲ ਲਾਉਣਾ ਡਾਕਟਰ ਕਿਤੇ ਤੋਂ ਆਇਆ ਸੀ ਕਿ ਡਾਕਟਰ ਕਿਤੇ ਤੋਂ ਆਇਆ ਸੀ ਇਹ ਡਾਕਟਰ ਇਸ ਪਿਆਲੇ ਤੋਂ